ਹੁਣ ਤੁਸੀਂ Facebook ਤੋਂ ਬਹੁਤ ਜ਼ਿਆਦਾ ਅਰਨਿੰਗ ਕਰ ਸਕਦੇ ਹੋ। ਇਹ ਕਿਵੇਂ ਕਰ ਸਕਦੇ ਹੋ? ਕਿਉਂਕਿ Facebook ਆਪਾਂ ਨੂੰ ਇੱਕ ਐਕਸਟਰਾ ਬੋਨਸ ਦੇ ਰਹੀ ਹੈ, ਜਿਸ ਨਾਲ ਤੁਸੀਂ Facebook ਤੋਂ ਬਹੁਤ ਜ਼ਿਆਦਾ ਅਰਨਿੰਗ ਕਰ ਸਕਦੇ ਹੋ। ਇਹ ਐਕਸਟਰਾ ਬੋਨਸ ਆਪਾਂ ਕਿਵੇਂ ਐਕਟੀਵੇਟ ਕਰਨਾ ਤੇ ਕਿਵੇਂ ਇਸ ਨੂੰ ਯੂਜ਼ ਕਰਨਾ, ਤੇ ਆਪਾਂ ਚੱਲਦੇ ਹਾਂ ਵੀਡੀਓ ਦੇ ਵਿੱਚ, ਜਾ ਕੇ ਦੇਖਦੇ ਹਾਂ ਕਿ ਕਿਵੇਂ ਆਪਾਂ ਜਿਹੜਾ ਇਸ ਐਕਸਟਰਾ ਬੋਨਸ ਨੂੰ ਐਕਟੀਵੇਟ ਕਰ ਸਕਦੇ ਹਾਂ। ਤੇ ਵੀਡੀਓ ਨੂੰ ਸਾਰਿਆਂ ਤੱਕ ਸ਼ੇਅਰ ਜ਼ਰੂਰ ਕਰ ਦਿਓ। ਜੇ ਮੇਰੇ ਪੇਜ ਤੇ ਤੁਸੀਂ ਨਵੇਂ ਹੋ, ਇਸ ਨੂੰ ਫੋਲੋ ਕਰ ਦਿਓ। ਤੇ ਆਪਾਂ ਚੱਲਦੇ ਹਾਂ ਵੀਡੀਓ ਦੇ ਵਿੱਚ।
ਸਭ ਤੋਂ ਪਹਿਲਾਂ ਆਪਣਾ ਪੇਜ ਹੈ ਜਿਹੜਾ ਓਪਨ ਕਰਨਾ। ਓਪਨ ਕਰਨ ਤੋਂ ਬਾਅਦ ਡੈਸ਼ਬੋਰਡ ਦੇ ਵਿੱਚ ਜਾਣਾ। ਡੈਸ਼ਬੋਰਡ ਦੇ ਵਿੱਚ ਜਾਣ ਤੋਂ ਬਾਅਦ ਫਿਰ ਆਪਾਂ ਕੰਟੈਂਟ ਮੋਨਟਾਈਜੇਸ਼ਨ ਟੂਲ 'ਤੇ ਕਲਿੱਕ ਕਰਾਂਗੇ। ਕਲਿੱਕ ਕਰਨ ਤੋਂ ਬਾਅਦ ਆਪਣੇ ਸਾਹਮਣੇ ਵਿਊ ਡਿਟੇਲ ਆ ਰਹੀ ਹੈ, ਠੀਕ ਹੈ। ਆਪਾਂ ਇਸ 'ਤੇ ਕਲਿੱਕ ਕਰ ਦੇਵਾਂਗੇ। ਕਲਿੱਕ ਕਰਨ ਤੋਂ ਬਾਅਦ ਆਪਣੇ ਸਾਹਮਣੇ ਇਸ ਤਰ੍ਹਾਂ ਦਾ ਇੰਟਰਫੇਸ ਆਵੇਗਾ, ਠੀਕ ਹੈ। ਆਪਾਂ ਨੂੰ ਜਿਹੜੀ Facebook ਉਹ ਐਕਸਟਰਾ ਬੋਨਸ ਦੇ ਰਹੀ ਹੈ, ਐਕਸਟਰਾ ਬੋਨਸ ਦੇ ਰਹੀ ਹੈ। ਆਪਾਂ ਰੀਲਾਂ ਤੋਂ, ਫੋਟੋਆਂ ਤੋਂ, ਟੈਕਸਟ ਤੋਂ ਜਾਂ ਲੌਂਗ ਵੀਡੀਓ ਤੋਂ ਆਪਾਂ ਅਲੱਗ ਤੋਂ ਪੇਮੈਂਟ ਕਮਾਉਂਦੇ ਹਾਂ, ਪਰ Facebook ਆਪਾਂ ਨੂੰ ਐਕਸਟਰਾ ਬੋਨਸ ਵੀ ਦਿੰਦੀ ਹੈ, ਠੀਕ ਹੈ। ਵੀਡੀਓ ਚੱਲਦੀ ਚੱਲਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਹੋਰਾਂ ਨੂੰ ਵੀ ਪਤਾ ਲੱਗ ਸਕੇ ਵੀ ਆਪਾਂ ਨੂੰ ਜਿਹੜੀ Facebook ਆ ਉਹ ਐਕਸਟਰਾ ਬੋਨਸ ਦਿੰਦੀ ਹੈ। ਜਿਵੇਂ ਇੱਥੇ $5 ਬਣ ਚੁੱਕੇ ਆ, ਠੀਕ ਹੈ। ਤੁਸੀਂ ਵੀ ਐਕਸਟਰਾ ਬੋਨਸ ਲੈ ਸਕਦੇ ਹੋ। ਲੈਣ ਤੋਂ ਬਾਅਦ ਅੱਛੀ ਜਿਹੜੀ ਵਧੀਆ ਤੋਂ ਵਧੀਆ ਕਮਾਈ ਕਰ ਸਕਦੇ, ਜਿਵੇਂ $2900 ਆਪਣਾ ਐਕਸਟਰਾ ਕਮਾ ਸਕਦੇ ਹਾਂ ਰੀਲਾਂ ਤੋਂ, ਟੈਕਸਾਂ ਤੋਂ ਜਾਂ ਲੌਂਗ ਵੀਡੀਓ ਤੋਂ ਆਪਾਂ ਅਲੱਗ ਤੋਂ ਕਮਾਵਾਂਗੇ, ਤੇ ਇਹ ਆਪਣਾ ਐਕਸਟਰਾ ਬੋਨਸ ਦਿੰਦੀ ਹੈ Facebook.